ਅੱਜ ਦੇਸ਼ ਭਰ 'ਚ ਸ੍ਰੀ ਰਾਮਨੌਮੀ ਧਾਰਮਿਕ ਰਵਾਇਤਾਂ ਅਨੁਸਾਰ ਮਨਾਈ ਜਾ ਰਹੀ ਏ। ਰਾਮਨੌਮੀ ਦੇ ਚਲਦਿਆਂ ਦੇਸ਼ ਵਿੱਚ ਵੱਖ-ਵੱਖ ਥਾਵਾਂ ਤੇ ਕੱਲ੍ਹ ਅਤੇ ਅੱਜ ਸ਼ੋਭਾ ਯਾਤਰਾਵਾਂ ਸਜਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਅੱਜ ਚੇਤਰ ਨਵਰਾਤਰੇ ਵੀ ਮੁਕੰਮਲ ਹੋ ਗਏ ਨੇ। ਦੇਸ਼ ਵਿੱਚ ਅੱਜ ਰਾਮਨੌਮੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਏ। ਸਵੇਰ ਤੋਂ ਹੀ ਲੋਕ ਮੰਦਰਾਂ ਦੇ ਬਾਹਰ ਕਤਾਰਾਂ ਵਿੱਚ ਲੱਗੇ ਹੋਏ ਹਨ। ਦਿੱਲੀ ਦੇ ਝੰਡੇਵਾਲਾਨ ਮੰਦਰ, ਕਾਲਕਾ ਜੀ ਸ਼ਕਤੀਪੀਠ ਅਤੇ ਛਤਰਪੁਰ ਮੰਦਰ 'ਚ ਲੋਕ ਮਾਂ ਦੁਰਗਾ ਦੇ ਰੂਪਾਂ ਦੀ ਪੂਜਾ ਕਰ ਰਹੇ ਹਨ। ਅਯੋਧਿਆ ਧਾਮ 'ਚ ਪੰਜ ਸੌ ਸਾਲਾਂ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਭਗਵਾਨ ਸ੍ਰੀ ਰਾਮ ਦੇ ਜਨਮ ਸਥਾਨ ਤੇ ਬਣੇ ਵਿਸ਼ਾਲ ਅਤੇ ਦੈਵੀ ਮੰਦਰ 'ਚ ਰਾਮਨੌਮੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅਯੋਧਿਆ ਧਾਮ 'ਚ ਸੂਰਜਵੰਸ਼ੀ ਭਗਵਾਨ ਸ੍ਰੀ ਰਾਮ ਦੇ ਮੱਥੇ ਤੇ ਸੂਰਿਆਦੇਵ ਨੇ ਖੁਦ ਤਿਲਕ ਕੀਤਾ। ਭਗਵਾਨ ਰਾਮ ਲੱਲਾ ਦੇ ਰਾਘਵ ਰੂਪ ਦੇ ਮੱਥੇ ਤੇ ਸੂਰਜ ਦੀਆਂ ਕਿਰਨਾਂ ਪੰਜ ਮਿੰਟ ਤੱਕ ਪੈਂਦੀਆਂ ਰਹੀਆਂ। ਇਸ ਅਲੌਕਿਕ ਪਲ ਨੂੰ ਵਿਗਿਆਨੀਆਂ, ਦੇਸ਼ ਵਿਦੇਸ਼ 'ਚ ਬੈਠੇ ਸ੍ਰੀ ਰਾਮ ਭਗਤਾਂ ਨੇ ਸਿੱਧੇ ਪ੍ਰਸਾਰਣ ਅਤੇ ਮੰਦਰ 'ਚ ਮੌਜੂਦ ਸ਼ਰਧਾਲੂਆਂ ਨੇ ਆਪਣੀਆਂ ਅੱਖਾਂ ਨਾਲ ਦੇਖਿਆ। ਅੱਜ ਸ੍ਰੀ ਰਾਮ ਲੱਲਾ ਦੇ ਸ਼ਰਧਾਲੂਆਂ ਨੂੰ ਉੱਨੀ ਘੰਟੇ ਦਰਸ਼ਨ ਹੋਣਗੇ। ਸਵੇਰੇ ਸਾਢੇ ਤਿੰਨ ਵਜੇ ਤੋਂ ਸ਼ਰਧਾਲੂਆਂ ਲਈ ਮੰਦਰ ਦੇ ਕਿਵਾੜ ਖੋਲ੍ਹ ਦਿੱਤੇ ਗਏ ਨੇ, ਜਿਹੜੇ ਰਾਤ ਗਿਆਰਾਂ ਵਜੇ ਤੱਕ ਖੁੱਲ੍ਹੇ ਰਹਿਣਗੇ। ਇਸ ਤੋਂ ਪਹਿਲਾਂ ਸ੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਵੱਲੋਂ ਸਵੇਰੇ ਸ੍ਰੀ ਰਾਮ ਜਨਮ ਭੂਮੀ ਮੰਦਰ ਵਿਖੇ ਸ੍ਰੀ ਰਾਮ ਲੱਲਾ ਦਾ ਬ੍ਰਹਮ ਅਭਿਸ਼ੇਕ ਕੀਤਾ ਗਿਆ। ਰੇਤ ਕਲਾਕਾਰ ਸੁਦਰਸ਼ਨ ਪਟਨਾਇਕ ਨੇ ਓਡੀਸ਼ਾ ਦੇ ਪੁਰੀ 'ਚ ਸ੍ਰੀ ਰਾਮਨੌਮੀ ਦੇ ਮੌਕੇ ਤੇ ਰੇਤ ਰਾਹੀਂ ਭਗਵਾਨ ਸ੍ਰੀ ਰਾਮ ਦੀ ਮੂਰਤੀ ਬਣਾਈ। ਕਟਰਾ 'ਚ ਪੈਂਦੇ ਸ੍ਰੀ ਮਾਤਾ ਵੈਸ਼ਨੋ ਦੇਵੀ ਮੰਦਰ 'ਚ ਰਾਮਨੌਮੀ ਮੌਕੇ ਸ਼ਰਧਾਲੂਆਂ ਦੀ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਏ।